ਦੇ ਖੜੇ ਹੋਣ ਦੇ ਲਈ ਪਾਰਕਿੰਗ ਦੀ ਵਿਵਸਥਾ ਜਿਹੜੀ ਹੈਗੀ ਆ ਫਿਲਹਾਲ ਇੱਥੇ ਉਹ ਬਣਾਈ ਜਾ ਰਹੀ ਹੈ। ਤਾਂ ਹਾਈਵੇ ਦੇ ਨਾਲ ਹੀ ਇਹ ਪੰਡਾਲ ਜਿਹੜਾ ਹੈਗਾ ਉਹ ਤਿਆਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ jagbani ਦੇ ਰੈਜ਼ੀਡੈਂਟ ਐਡੀਟਰ ਵੀ ਮੌਜੂਦ ਨੇ। ਚਰਚਾ ਕਰਾਂਗੇ ਕਿ ਮਾਝੇ ਦੀ ਧਰਤੀ ਦੇ ਉੱਪਰ ਜਿਹੜਾ ਹੈਗਾ ਉਹ ਕਿਸ ਤਰੀਕੇ ਦਾ ਸਿਨੈਰੀਓ ਬਣ ਰਿਹਾ ਹੈਗਾ। ਜਿਸ ਤਰੀਕੇ ਨਾਲ ਸਰ ਪਹਿਲਾਂ ਆਪਾਂ ਚਰਚਾ ਕਰਦੇ ਰਹੇ ਕਿ ਪੰਜਾਬ ਦੇ ਵਿੱਚ ਵੱਡੀ ਫੋਰਸ ਦੇ ਨਾਲ ਜਿਹੜਾ ਹੈਗਾ ਜਿੰਨੀ ਵੀ ਲੀਡਰਸ਼ਿਪ ਹੈ, ਚਾਹੇ ਨਰਿੰਦਰ ਮੋਦੀ ਹੋਣ, ਰਾਹੁਲ ਗਾਂਧੀ ਹੋਣ, ਸਚਿਨ ਪਾਇਲਟ ਆਲਰੇਡੀ ਆ ਚੁੱਕੇ ਹਨ, ਕੱਲ੍ਹ ਅੰਮ੍ਰਿਤਸਰ ਦੇ ਵਿੱਚ ਸੀਗੇ ਉਹ, ਤੇ ਤਮਾਮ ਲੀਡਰਸ਼ਿਪ ਹੁਣ ਪੰਜਾਬ ਦੇ ਵਿੱਚ ਡੇਰਾ ਜਮਾਏਗੀ। ਤਾਂ ਕਿਵੇਂ ਦੇਖਦੇ ਹੋ, ਕੀ ਸਿਨੈਰੀਓ ਬਣ ਰਿਹਾ ਹੈਗਾ?
ਦੇਖੋ, ਆਪਾਂ ਪਹਿਲਾਂ ਵੀ ਚਰਚਾਵਾਂ ਦੇ ਵਿੱਚ ਇਹ ਜ਼ਿਕਰ ਕੀਤਾ ਸੀ ਕਿ ਜਿੰਨੇ ਵੀ ਵੱਡੇ ਲੀਡਰ ਨੇ ਬੀਜੇਪੀ ਦੇ, ਕਿਉਂਕਿ ਆਖਰੀ ਗੇੜ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ 1 ਜੂਨ ਨੂੰ, ਜਿਹਦੇ ਵਿੱਚ ਪੰਜਾਬ ਦੀਆਂ 13 ਸੀਟਾਂ ਤੇ ਵੀ ਮਤਦਾਨ ਹੋਵੇਗਾ, ਵੋਟਾਂ ਪੈਣਗੀਆਂ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਪਿੱਛੇ ਗੁਰਦਾਸਪੁਰ ਦੇ ਵਿੱਚ ਜਿਹੜੇ ਗੁਰਦਾਸਪੁਰ ਤੋਂ ਭਾਜਪਾ ਦੇ ਕੈਂਡੀਡੇਟ ਨੇ ਠਾਕੁਰ ਦਿਨੇਸ਼ ਸਿੰਘ ਬੱਬੂ, ਉਹਨਾਂ ਦੀ ਚੋਣ ਰੈਲੀ ਨੂੰ ਸੰਬੋਧਨ ਕਰਨਗੇ, ਹੁਲਾਰਾ ਦੇਣਗੇ। ਇਸ ਤੋਂ ਬਿਨਾਂ ਹੁਸ਼ਿਆਰਪੁਰ ਔਰ ਜਲੰਧਰ ਦੇ ਵਿੱਚ ਵੀ ਉਹਨਾਂ ਦੇ ਪ੍ਰੋਗਰਾਮ ਕਰਨ ਦੀ ਸੰਭਾਵਨਾ ਹੈ। ਲੁਧਿਆਣੇ ਵੀ ਉਹਨਾਂ ਦੇ ਜਾਣ ਦੀ ਚਰਚਾ ਹੈਗੀ ਹੈ ਤੇ ਲੁਧਿਆਣੇ ਵੀ ਉਹਨਾਂ ਨੇ ਰਵਨੀਤ ਬਿੱਟੂ ਦੀਆਂ ਜਿਹੜੀਆਂ ਨੁੱਕੜ ਮੀਟਿੰਗਾਂ ਜਾਂ ਰੈਲੀ ਨੂੰ ਸੰਬੋਧਨ ਕਰਨਾ ਹੈ। ਤੇ ਗੁਰਦਾਸਪੁਰ ਦੇ ਵਿੱਚ ਹੀ ਉਸ ਤੋਂ ਇੱਕ ਦਿਨ ਬਾਅਦ 25 ਨੂੰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੀ ਚੁਣਾਵੀ ਰੈਲੀ ਦੇ ਲਈ ਰਾਹੁਲ ਗਾਂਧੀ ਦੇ ਆਉਣ ਦੀ ਜਿਹੜੀ ਚਰਚਾ ਹੈ। ਤੇ ਇਸ ਤਰ੍ਹਾਂ ਪੂਰੀ ਤਰ੍ਹਾਂ ਹੁਣ ਜਿਹੜੀ ਚੁਣਾਵੀ ਬਸਾਤ ਹੈ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਉਹ ਵਿਛ ਚੁੱਕੀ ਹੈ ਤੇ ਆਖਰੀ ਗੇੜ 'ਚ ਇਹ ਜਿਹੜੀ ਚੋਣ ਹੈਗੀ ਹੈ ਲੋਕ ਸਭਾ ਦੀ ਪਹੁੰਚ ਗਈ ਹੈ। ਤੇ ਜੇ ਆਪਾਂ ਗੱਲ ਕਰੀਏ ਗਰਮੀ ਆ ਜਿਹੜੀ, ਜਿਸ ਤਰ੍ਹਾਂ ਪਾਰਾ ਲਗਾਤਾਰ ਵੱਧ ਰਿਹਾ, ਉਸ ਤਰ੍ਹਾਂ ਹੀ ਪੰਜਾਬ ਦਾ ਚੁਣਾਵੀ ਮਾਹੌਲ ਹੈ ਉਸ ਦੇ ਵਿੱਚ ਸਰਗਰਮੀਆਂ ਦੇ ਵਿੱਚ ਵੀ ਵਾਧਾ ਹੋ ਰਿਹਾ ਔਰ ਸਾਰੀਆਂ ਪਾਰਟੀਆਂ ਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ ਹੈ 13 ਲੋਕ ਸਭਾ ਸੀਟਾਂ ਨੂੰ ਜਿੱਤਣ ਦੇ ਲਈ, ਕਿਉਂਕਿ ਜੋ ਤਾਜ਼ਾ ਹਾਲਾਤ ਨੇ ਦੇਸ਼ ਦੇ, ਇੰਡੀਆ ਅਲਾਇੰਸ ਜਿੱਥੇ ਦਾਅਵਾ ਕਰ ਰਿਹਾ ਹੈ ਕਿ ਅਸੀਂ ਸੱਤਾ ਚਾਹਾਂਗੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਜੋ ਐਨਡੀਏ ਗਠਬੰਧਨ ਹੈ, ਐਨਡੀਏ, ਉਹਨਾਂ ਦਾ ਵੀ ਦਾਅਵਾ ਹੈ ਕਿ ਅਸੀਂ ਲਗਾਤਾਰ ਤੀਸਰੀ ਵਾਰ ਸਰਕਾਰ ਬਣਾਵਾਂਗੇ। ਤੋ ਇਹ ਕਰੋ ਜਾਂ ਮਰੋ ਦੀ ਸਥਿਤੀ ਹੈ। ਖਾਸ ਤੌਰ ਤੇ ਜੇ ਮੈਂ ਗੱਲ ਕਰਾਂ, ਪ੍ਰਧਾਨ ਮੰਤਰੀ ਹੈਟ੍ਰਿਕ ਲਗਾਉਣਾ ਚਾਹੁੰਦੇ ਨੇ ਔਰ ਇੰਡੀਆ ਗਠਬੰਧਨ ਜਿਹੜਾ ਅੱਡੋ ਪਾਟ ਹੋਇਆ ਪਿਆ ਹੈ, ਲੱਗ ਰਿਹਾ ਹੈ ਕੁਛ ਇਸ਼ੂਜ਼ ਦੇ ਉੱਪਰ ਹੁਣ ਉਹ ਇਕੱਠੇ ਨੇ, ਇਕੱਠੇ ਹੋ ਰਹੇ ਨੇ ਤੇ ਉਹਨਾਂ ਨੂੰ ਪੂਰੀ ਆਸ ਹੈ ਵੀ ਜਿਹੜੇ ਦੇਸ਼ ਦੇ ਲੋਕ ਨੇ, ਵੱਖ-ਵੱਖ ਲੋਕ ਨੇ ਜਿਹੜੇ ਦੇਸ਼ ਦੇ, ਉਹ ਸਾਨੂੰ ਉਹਨਾਂ ਨੂੰ ਮਤਲਬ ਸਮਰਥਨ ਦੇਣਗੇ ਤੇ ਉਹਨਾਂ ਦੀ ਸਰਕਾਰ ਬਣਾਏਗੀ। ਤਾਂ ਕੁੱਲ ਮਿਲਾ ਕੇ ਜਿੱਦਾਂ ਆਪਾਂ ਜ਼ਿਕਰ ਕੀਤਾ, ਕੱਲ੍ਹ ਅੰਮ੍ਰਿਤਸਰ ਦੇ ਵਿੱਚ ਸਚਿਨ ਪਾਇਲਟ ਸੀ, ਉਹਨਾਂ ਨੇ ਗੁਰਜੀਤ ਔਜਲਾ ਦੀ ਜਿਹੜੀ ਚੁਣਾਵੀ ਰੈਲੀ ਨੂੰ ਸੰਬੋਧਨ ਕੀਤਾ। ਆਉਣ ਵਾਲੇ ਸਮੇਂ 'ਚ ਫਿਲਹਾਲ ਪਿੱਛੇ ਜੇ ਕੇਜਰੀਵਾਲ ਜਿਹੜੇ ਅਰਵਿੰਦ ਕੇਜਰੀਵਾਲ ਸੁਪਰੀਮੋ ਨੇ ਆਪ ਦੇ, ਉਹ ਆ ਕੇ ਗਏ ਨੇ। ਇਸੇ ਪ੍ਰਕਾਰ ਆਉਣ ਵਾਲੇ ਸਮੇਂ 'ਚ ਬਸਪਾ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਭੈਣ ਮਾਇਆਵਤੀ, ਉਹ ਵੀ ਉਹਨਾਂ ਦੇ ਵੀ ਆਉਣ ਦੀ ਸੰਭਾਵਨਾ ਹੈਗੀ ਆ। ਤੇ ਇਸ ਤੋਂ ਬਿਨਾਂ ਭਾਜਪਾ ਦੇ ਹੋਰ ਬਹੁਤ ਸਾਰੇ ਲੀਡਰ ਪਿਛਲੇ ਦਿਨਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਸੀਐਮ ਨੇ ਉੱਤਰ ਪ੍ਰਦੇਸ਼ ਦੇ ਯੋਗੀ ਆਦਿੱਤਿਆਨਾਥ, ਉਹਨਾਂ ਨੇ ਵੀ ਜਿਹੜਾ ਚੁਣਾਵੀ ਰੈਲੀ ਨੂੰ ਸੰਬੋਧਨ ਕੀਤਾ। ਤਾਂ ਇਸ ਲਈ ਆਉਣ ਵਾਲੇ ਕੁਝ ਦਿਨ ਨੇ ਜਿਹੜੇ ਬੜੇ ਮਹੱਤਵਪੂਰਨ ਨੇ ਪੰਜਾਬ ਦੇ ਲਈ ਔਰ ਇਹਨਾਂ ਸਪੈਸ਼ਲੀ ਕੈਂਡੀਡੇਟਸ ਲਈ, ਪਾਰਟੀਆਂ ਲਈ, ਔਰ ਪੂਰਾ ਉਹ ਜ਼ੋਰ ਲਗਾ ਰਹੇ ਨੇ ਇੱਕ ਇੱਕ ਸੀਟ ਦੇ ਉੱਪਰ। ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਕਮਜ਼ੋਰ ਸੀਟਾਂ ਹੈਗੀਆਂ, ਉੱਥੇ ਉਹ ਜਾ ਰਹੇ ਨੇ ਵੱਡੇ ਲੀਡਰ, ਔਰ ਜਿੱਥੇ ਉਹਨਾਂ ਨੂੰ ਲੱਗਦਾ ਕਿ ਅਸੀਂ ਇਹ ਜਿਹੜੀਆਂ ਜਿੱਤ ਵਾਲੀ ਸੰਭਾਵਨਾ ਵਾਲੀਆਂ ਸੀਟਾਂ ਨੇ, ਉੱਥੇ ਵੀ ਉਹ ਜ਼ੋਰ ਲਗਾ ਕੇ ਪਹੁੰਚ ਰਹੇ ਨੇ।
ਜੀ, ਗੁਰਦਾਸਪੁਰ ਦੇ ਆਪਾਂ ਗਰਾਊਂਡ ਜ਼ੀਰੋ ਤੇ ਖੜੇ ਹੈਗੇ ਆ। ਸਨੀ ਦਿਓਲ ਜਿਹੜਾ ਹੈਗਾ ਇੱਥੋਂ ਦੀ ਪਹਿਲਾਂ ਬੀਜੇਪੀ ਵੱਲੋਂ ਸਾਂਸਦ ਬਣੇ, ਲੇਕਿਨ ਲੋਕਾਂ ਨੇ ਜਿਹੜਾ ਹੈਗਾ ਉਸ ਤੋਂ ਬਾਅਦ ਪੋਸਟਰ ਲਾਏ ਕਿ ਮਿਸਿੰਗ ਹੈ, ਇੱਥੇ ਆਏ ਨਹੀਂ। ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ ਨੂੰ ਤੇ ਹੁਣ ਬੀਜੇਪੀ ਲਈ ਕਿਸ ਤਰੀਕੇ ਦਾ ਜਿਹੜਾ ਸਿਨੈਰੀਓ ਜਿਹੜਾ ਹੈਗਾ ਉਹ ਬਣ ਰਿਹਾ ਹੈਗਾ, ਜਾਂ ਹੋਰ ਪਾਰਟੀਆਂ ਦੇ ਲਈ, ਜਿਵੇਂ ਆਪਾਂ ਗਰਾਊਂਡ ਤੇ ਵੀ ਜਾ ਰਹੇ ਹਾਂ, ਲੋਕਾਂ ਨਾਲ ਚਰਚਾ ਕਰ ਰਹੇ ਹੈਗੇ ਆ, ਤੁਹਾਨੂੰ ਲੱਗਦਾ ਕਿ ਨਰਿੰਦਰ ਮੋਦੀ ਉਹਨਾਂ ਦੇ ਆਉਣ ਦੇ ਨਾਲ ਜਿਹੜਾ ਹੈਗਾ ਬੀਜੇਪੀ ਉਹ ਜਾਨ ਫੂਕ ਪਾਏਗੀ ਗੁਰਦਾਸਪੁਰ ਸੀਟ ਤੇ? ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਹੋਈ ਹੈ, ਕਿਉਂਕਿ ਹੁਣ ਭਾਈਵਾਲ ਜਿਹੜੀ ਹੈਗੀ ਆ ਅਕਾਲੀ ਦਲ ਪਾਰਟੀ ਉਹ ਵੱਖ ਹੋ ਚੁੱਕੀ ਹੈ, ਅਲੱਗ-ਅਲੱਗ ਹੋ ਚੁੱਕੇ ਨੇ, ਵੱਖਰੇ ਵੱਖਰੇ ਚੋਣ ਲੜ ਰਹੇ ਨੇ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿੱਥੋਂ ਤੱਕ ਸਵਾਲ ਹੈ, ਉਹ ਕੰਸੰਟਰੇਟ ਕਰ ਰਹੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਤਿੰਨ ਸੀਟਾਂ ਦੇ ਉੱਪਰ ਮੁਕਾਬਲੇ 'ਚ ਹਾਂ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਲੁਧਿਆਣਾ ਹੈ, ਤੇ ਉਹ ਉਹਨਾਂ ਦੇ ਜਿਹੜੀ ਬਹੁਤੀ ਕੰਸੰਟਰੇਸ਼ਨ ਇਹਨਾਂ ਉੱਪਰ ਹੈ। ਇਸੇ ਕਰਕੇ ਪ੍ਰਧਾਨ ਮੰਤਰੀ ਦੀ ਜਿਹੜੀ ਪਹਿਲੀ ਫੇਰੀ ਹੈ, ਉਹਦੀ ਜਿਹੜੀ ਪਹਿਲੀ ਵੱਡੀ ਮਹਾਰੈਲੀ ਹੈ, ਉਹ ਗੁਰਦਾਸਪੁਰ 'ਚ ਰੱਖੀ ਗਈ ਹੈ। ਇਸ ਲਈ ਵੀ ਮਹੱਤਵਪੂਰਨ ਹੈ ਬੀਜੇਪੀ ਲਈ ਗੁਰਦਾਸਪੁਰ, ਕਿਉਂਕਿ ਪਠਾਨਕੋਟ ਜਿਹੜਾ ਡਿਸਟ੍ਰਿਕਟ ਦੀਆਂ ਤਿੰਨੇ ਸੀਟਾਂ ਤੇ ਲਗਾਤਾਰ ਬੀਜੇਪੀ ਲੜਦੀ ਰਹੀ ਹੈ, ਵਿਧਾਨ ਸਭਾ ਦੀ ਚੋਣ ਦੀ ਆਪਾਂ ਗੱਲ ਕਰੀਏ ਤੇ ਉੱਥੇ ਉਹ ਅਗਰ ਮੈਂ ਗੱਲ ਕਰਾਂ ਕਿ ਪਠਾਨਕੋਟ ਜ਼ਿਲ੍ਹਾ ਇੱਕ ਐਸਾ ਜ਼ਿਲ੍ਹਾ ਹੈ ਜਿਹਨੂੰ ਜੇ ਬੀਜੇਪੀ ਦੀ ਰਾਜਧਾਨੀ ਕਿਹਾ ਜਾਵੇ ਤਾਂ ਕੁਝ ਗਲਤ ਨਹੀਂ ਹੋਏਗਾ। ਇੱਥੇ ਦੀ ਹੀ ਜਿਹੜੀ ਚੌਥੀ ਸੀਟ ਹੈ ਗੁਰਦਾਸਪੁਰ ਦੇ ਦੀਨਾਨਗਰ ਦੀ, ਉੱਥੋਂ ਵੀ ਬੀਜੇਪੀ ਦੇ ਖਾਤੇ 'ਚ ਸੀ ਜਦੋਂ ਅਲਾਇੰਸ ਸੀ ਬੀਜੇਪੀ ਔਰ ਅਕਾਲੀ ਦਲ ਦਾ। ਇਸੇ ਪ੍ਰਕਾਰ ਬਟਾਲਾ ਤੋਂ ਵੀ ਪਹਿਲਾਂ ਬੀਜੇਪੀ ਲੜਦੀ ਰਹੀ ਹੈ, ਜਿਹੜੇ ਸਾਹਨੀ ਸਾਹਿਬ ਹੁੰਦੇ ਸੀ ਉਹਨਾਂ ਦੇ ਵਿਧਾਇਕ ਉਹ ਲੜਦੇ ਰਹੇ, ਹਾਲਾਂਕਿ ਬਾਅਦ ਦੇ ਵਿੱਚ ਉੱਥੋਂ ਉਹ ਅਕਾਲੀ ਦਲ ਚਲੀ ਗਈ। ਗੁਰਦਾਸਪੁਰ ਦੇ ਵਿੱਚ ਵੀ ਬੀਜੇਪੀ ਨੂੰ ਇਹ ਲੱਗਦਾ ਕਿ ਕੁਛ ਨਾ ਕੁਛ ਜਿਹੜੇ ਸ਼ਹਿਰੀ ਵੋਟਰ ਹੈ ਉਹਨਾਂ ਦੇ ਹੱਕ 'ਚ ਭੁਗਤ ਸਕਦੇ ਨੇ, ਤੇ ਰਾਮ ਮੰਦਿਰ ਦਾ ਮੁੱਦਾ ਭੁਨਾਉਣ ਦੇ ਲਈ ਪੀਐਮ ਮੋਦੀ ਨੂੰ ਇਸੇ ਲਈ ਲਿਆਂਦਾ ਜਾ ਰਿਹਾ ਹੈ, ਔਰ ਤਾਂ ਕਿ ਔਰ ਡਿਫੈਂਸ ਨੂੰ ਲੈ ਕੇ, ਕੋਈ ਡਿਫੈਂਸ ਨੂੰ ਲੈ ਕੇ ਬੀਜੇਪੀ ਨੇ ਕੁਝ ਵੱਡੇ ਡਿਸੀਜਨ ਲਏ ਨੇ। ਤੋਂ ਜਿਹੜੀ ਇਹ ਪੂਰੀ ਬੈਲਟ ਹੈ ਸਰਹੱਦੀ ਜ਼ਿਲ੍ਹਾ, ਇੱਥੇ ਵੱਡੀ ਸੰਖਿਆ ਦੇ ਵਿੱਚ ਫੌਜੀ, ਸਾਬਕਾ ਫੌਜੀ ਨੇ, ਉਹਨਾਂ ਦੇ ਪਰਿਵਾਰ ਨੇ, ਤੇ ਬੀਜੇਪੀ ਨੂੰ ਇਹ ਲੱਗ ਰਿਹਾ ਕਿ ਅਸੀਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਅਸੀਂ ਜਿੱਤ ਪ੍ਰਾਪਤ ਕਰ ਸਕਦੇ ਹਾਂ। ਇਸੇ ਲਈ ਬੀਜੇਪੀ ਹੈ ਜਿਹੜੀ ਇੱਥੇ ਜ਼ੋਰ ਲਗਾ ਰਹੀ ਹੈ।
ਤੇ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦਾ ਖਾਸ ਤੌਰ ਤੇ ਗੁਰਦਾਸਪੁਰ ਸੀਟ ਨੂੰ ਲੈ ਕੇ, ਕਿਉਂਕਿ ਸ਼ੈਰੀ ਕਲਸੀ ਉਮੀਦਵਾਰ ਨੇ, ਬਟਾਲੇ ਤੋਂ ਐਮਐਲਏ ਨੇ, ਤੇ ਇੱਕ ਭੋਆ ਸੀਟ ਜਿਹੜੀ ਹੈਗੀ ਆ ਉੱਥੋਂ ਦੀ ਕਟਾਰੂ ਚੱਕ ਜਿਹੜੇ ਹਨ ਉਹ ਵਜ਼ਾਰਤ ਦੇ ਵਿੱਚ ਵੀ ਹੈਗੇ ਨੇ, ਤਾਂ ਕਿਤੇ ਨਾ ਕਿਤੇ ਗੁਰਦਾਸਪੁਰ ਸੀਟ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਵੀ ਪੂਰਾ ਜ਼ੋਰ ਲਾ ਰਹੀ ਹੈ, ਲੇਕਿਨ ਪਾਰਟੀ ਹਰ ਜ਼ੋਰ ਲਾ ਰਹੀ ਹੈ, ਦੋ ਇੱਥੋਂ ਦੀ ਐਮਐਲਏ ਹਨ, ਜਿਨ੍ਹਾਂ ਵਿੱਚੋਂ ਕਟਾਰੂ ਚੱਕ ਮੰਤਰੀ ਵੀ ਨੇ ਤੇ ਸ਼ੈਰੀ ਕਲਸੀ ਵਿਧਾਇਕ, ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਹੈਗਾ। ਕੀ ਲੱਗਦਾ, ਪੋਜੀਸ਼ਨ ਕਿਵੇਂ ਲੱਗਦੀ ਹੈ? 2 ਸਾਲ ਦੇ ਕੰਮਾਂ ਕਾਰਾਂ ਦਾ ਲੋਕ ਸਮਰਥਨ ਕਰਨਗੇ?
ਦੇਖੋ, ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਹੈ ਮਾਝੇ ਤੇ। ਅਗਰ ਮੈਂ ਗੱਲ ਕਰਾਂ 2022 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, ਜਿੱਥੇ ਆਮ ਆਦਮੀ ਪਾਰਟੀ ਨੇ 92 ਸੀਟਾਂ ਜਿੱਤੀਆਂ ਸੀ, ਮਾਲਵੇ ਦੇ ਵਿੱਚ ਲਗਭਗ ਕਲੀਨ ਸਵੀਪ ਕਰਤਾ ਸੀ, ਉੱਥੇ ਮਾਝੇ ਦੇ ਵਿੱਚ ਕਾਂਗਰਸ ਨੇ ਉਮੀਦ ਤੋਂ ਬਿਹਤਰ ਪ੍ਰਦਰਸ਼ਨ ਕੀਤਾ। ਸੁਖਜਿੰਦਰ ਸਿੰਘ ਰੰਧਾਵਾ ਇੱਥੇ ਦੇ ਵੱਡੇ ਲੀਡਰ, ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਜਿਹੜਾ ਆਪਣਾ ਦਬਦਬੇ ਵਾਲਾ ਇਹ ਪੂਰਾ ਖੇਤਰ ਹੈਗਾ, ਕਾਦੀਆਂ ਤੋਂ ਲੜਦੇ ਨੇ ਪ੍ਰਤਾਪ, ਤੇ ਡੇਰਾ ਬਾਬਾ ਨਾਨਕ ਜਿਹੜਾ ਸਰਹੱਦੀ ਏਰੀਆ ਹੈਗਾ ਉੱਥੋਂ ਸੁਖਜਿੰਦਰ ਸਿੰਘ ਰੰਧਾਵਾ ਲੜਦੇ ਨੇ, ਜਿਹੜੇ ਡਿਪਟੀ ਸੀਐਮ ਵੀ ਰਹੇ ਨੇ, ਇਸ ਸਮੇਂ ਰਾਜਸਥਾਨ ਦੇ ਕਾਂਗਰਸ ਪ੍ਰਭਾਰੀ ਨੇ। ਤੇ ਉਹ ਦੇਖੋ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ 9 ਦੇ ਵਿੱਚੋਂ 2 ਸੀਟਾਂ ਸੀ ਜਿਹੜੀਆਂ, ਉਹੀ ਜਿੱਤ ਪ੍ਰਾਪਤ ਕਰ ਸਕੀ ਸੀਗੀ ਆਪ। ਤੇ ਇਸ ਕਰਕੇ ਸ਼ੈਰੀ ਕਲਸੀ ਅਤੇ ਤੁਸੀਂ ਗੱਲ ਕੀਤੀ ਹੈ ਭੋਆ ਤੋਂ ਲਾਲਚੰਦ ਕਟਾਰੂ ਚੱਕ ਦੀ, ਉਹ ਮੰਤਰੀ ਵੀ ਨੇ ਵਜ਼ਾਰਤ ਦੇ ਵਿੱਚ ਭਗਵੰਤ ਮਾਨ ਦੀ, ਤੇ ਹੁਣ ਉਹਨਾਂ ਦਾ ਪੂਰਾ ਜ਼ੋਰ ਹੈ ਕਿ ਕਿਸੇ ਨਾ ਕਿਵੇਂ ਕਿਸੇ ਵੀ ਤਰੀਕੇ ਅਸੀਂ ਇੱਥੇ ਜਿਹੜੀਆਂ ਭਗਵੰਤ ਮਾਨ ਦੇ 2.25 ਸਾਲ ਦਾ ਕਾਰਜਕਾਲ ਹੈ ਉਹਨੂੰ ਅਸੀਂ ਮੁੱਖ ਰੱਖ ਕੇ ਲੋਕਾਂ ਸਾਹਮਣੇ ਲਿਆ ਕੇ, ਫ੍ਰੀ ਬਿਜਲੀ ਅਸੀਂ ਦਿੱਤੀ ਆ, ਉਹ ਇਸ਼ੂਜ਼ ਨੂੰ ਅੱਗੇ ਪਹੁੰਚਾ ਕੇ ਅਸੀਂ ਜਿਹੜਾ ਗੁਰਦਾਸਪੁਰ ਦਾ ਕਿਲ੍ਹਾ ਫਤਿਹ ਕਰੀਏ। ਕਿਉਂਕਿ ਆਪਾਂ ਦੇਖੀਏ ਇੱਥੇ 80s ਤੋਂ ਪਹਿਲਾਂ ਸੁਖਵੰਤ ਕੌਰ ਭਿੰਡਰ 5 ਵਾਰ ਇਲੈਕਸ਼ਨ ਜਿੱਤੇ ਸੀ ਔਰ ਇਹ ਕਾਂਗਰਸ ਦਾ ਗੜ੍ਹ ਮੰਨੀ ਜਾਂਦੀ ਸੀ। ਬੀਜੇਪੀ ਨੇ ਫਿਰ ਉਹਨਾਂ ਦੇ ਗੜ੍ਹ ਨੂੰ ਤੋੜਨ ਦੇ ਲਈ ਸਿਨੇ ਸਟਾਰ ਵਿਨੋਦ ਖੰਨਾ ਨੂੰ ਲਿਆਂਦਾ, ਜਿਹੜੇ ਲਗਾਤਾਰ 3 ਵਾਰ ਇੱਥੋਂ ਇਲੈਕਸ਼ਨ ਜਿੱਤੇ। ਚੌਥੀ ਵਾਰ ਫਿਰ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਥੋੜੇ ਮਾਰਜਨ ਨਾਲ ਉਹਨਾਂ ਨੂੰ ਹਰਾਇਆ। ਉਸ ਤੋਂ ਬਾਅਦ ਪ੍ਰਤਾਪ ਬਾਜਵਾ ਤੋਂ ਬਾਅਦ ਸੁਨੀਲ ਜਾਖੜ ਵੀ ਇੱਕ ਵਾਰ ਇੱਥੋਂ ਐਮਪੀ ਰਹੇ। ਤੇ ਕੁੱਲ ਮਿਲਾ ਕੇ ਹੁਣ ਬੀਜੇਪੀ ਦੀ ਜਿਹੜੀ ਚੁਣੌਤੀ ਹੈ ਉਹ ਫਿਰ ਤੋਂ ਇਸ ਗੜ੍ਹ ਦੇ ਵਿੱਚ ਝੰਡਾ ਫਹਿਰਾਉਣਾ ਚਾਹੁੰਦੀ ਹੈ। ਆਪ ਪਹਿਲੀ ਵਾਰ ਆਪਣੇ ਲੋਕ ਸਭਾ ਦੇ ਇੱਥੋਂ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਉਹਨਾਂ ਨੇ ਸਿਰ ਧੜ ਦੀ ਬਾਜੀ ਲਾਈ ਹੋਈ ਹੈ ਔਰ ਕਾਂਗਰਸ ਦਾ ਪੂਰਾ ਜ਼ੋਰ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਸੇ ਲਈ ਉਤਾਰਿਆ ਗਿਆ, ਵੱਡਾ ਲੀਡਰ ਹੈ, ਕਿ ਅਸੀਂ ਗੁਰਦਾਸਪੁਰ ਦੇ ਕਿਲ੍ਹੇ ਦੇ ਉੱਪਰ ਫਿਰ ਤੋਂ ਫਤਿਹ ਕਰੀਏ।
ਜੀ, ਬਹੁਤ ਬਹੁਤ ਸ਼ੁਕਰੀਆ, ਤਾਂ ਇੱਕ ਵਾਰ ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਫੇਰ ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਣ।
ਧੰਨਵਾਦ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅੱਜ ਪਹਿਲੀ ਰੈਲੀ ਬਠਿੰਡੇ, ਮਾਫ ਕਰਨਾ, ਪਟਿਆਲਾ ਦੇ ਵਿੱਚ ਜਿਹੜਾ ਹੈਗਾ ਉਹ ਹੋਈ ਹੈਗੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਤਿਆਰੀ ਤੋਂ ਪਹਿਲਾਂ ਪ੍ਰਬੰਧ ਜਿਹੜੇ ਹਨ ਉਹ ਪੁਖਤਾ ਕੀਤੇ ਜਾ ਰਹੇ ਨੇ। ਜੇਕਰ ਹੁਣ ਸਵਾਲ ਸਿਕਿਉਰਿਟੀ ਦਾ ਵੀ ਹੈਗਾ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲਾਂ ਪੰਜਾਬ ਦੇ ਵਿੱਚ ਆਏ ਸੀ ਤਾਂ ਸੁਰੱਖਿਆ ਦਾ ਜਿਹੜਾ ਹੈਗਾ ਉਹ ਮੁੱਦਾ ਬਣਿਆ ਸੀਗਾ, ਤਾਂ ਕਿਤੇ ਨਾ ਕਿਤੇ ਫਿਰੋਜ਼ਪੁਰ ਜਾਣ ਵੇਲੇ ਜਿਹੜਾ ਹੈਗਾ ਪੀਜੀਆਈ ਸੈਟਲਾਈਟ ਜਿਹੜਾ ਹਸਪਤਾਲ ਸੀ ਉਹਦਾ ਉਦਘਾਟਨ ਕਰਨਾ ਸੀ, ਲੇਕਿਨ ਉਸ ਵੇਲੇ ਕੁਝ ਕਿਸਾਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਕਾਫਲਾ ਜਿਹੜਾ ਹੈਗਾ, ਕੌਨਵਏ ਜੋ ਸੀਗਾ, ਉਸ ਨੂੰ ਰੋਕ ਲਿਆ ਸੀਗਾ, ਤਾਂ ਪ੍ਰੋਟੈਸਟ ਚੱਲ ਰਿਹਾ ਸੀ। ਤਾਂ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਸਵਾਲ ਵੀ ਉੱਠੇ ਸੀ। ਚਰਨਜੀਤ ਸਿੰਘ ਚੰਨੀ ਜਿਹੜੇ ਹੈਗੇ ਉਸ ਵੇਲੇ ਮੁੱਖ ਮੰਤਰੀ ਪੰਜਾਬ ਸਨ, ਤਾਂ ਕਿਤੇ ਨਾ ਕਿਤੇ ਹੁਣ ਸਿਕਿਉਰਿਟੀ ਨੂੰ ਵੀ ਲੈ ਕੇ ਪੰਜਾਬ ਦੇ ਵਿੱਚ ਪੁਖਤਾ ਪ੍ਰਬੰਧ ਜਿਹੜੇ ਹਨ ਉਹ ਫਿਲਹਾਲ ਕੀਤੇ ਜਾ ਰਹੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਕਾਫਲਾ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਰੋਕ ਨਾ ਸਕੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਪ੍ਰਦਰਸ਼ਨਕਾਰੀ ਜਿਹੜਾ ਹੈਗਾ ਉੱਥੇ ਨਾ ਪਹੁੰਚ ਸਕੇ। ਤਾਂ ਕਾਫੀ ਲੇਅਰ ਵਾਲੀ ਜਿਹੜੀ ਪ੍ਰੋਟੈਕਸ਼ਨ ਵਾਲੀ ਸਿਕਿਉਰਿਟੀ ਜਿਹੜੀ ਹੈਗੀ ਆ ਜਾਂ ਸੁਰੱਖਿਆ ਜਿਹੜੀ ਹੈਗੀ ਆ ਉਹ ਇੱਥੇ ਜਿਹੜੀ ਹੈਗੀ ਆ ਤੈਨਾਤ ਕੀਤੀ ਜਾ ਰਹੀ ਹੈ, ਜਿੱਥੇ ਪੰਜਾਬ ਪੁਲਿਸ ਦਾ ਪੂਰਾ ਅਮਲਾ ਇੱਥੇ ਮੌਜੂਦ ਹੈਗਾ। ਤਾਂ ਇਸ ਤੋਂ ਇਲਾਵਾ ਆਰਮੀ ਦੀਆਂ ਕੁਝ ਟੁਕੜੀਆਂ ਵੀ ਜਿਹੜੀਆਂ ਹਨ ਉਹ ਇਸ ਰੈਲੀ ਵਾਲੇ ਸਥਾਨ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਗੁਰਦਾਸਪੁਰ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ। jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ jagbani ਦੀ ਟੀਮ ਗੁਰਦਾਸਪੁਰ ਗਰਾਊਂਡ ਜ਼ੀਰੋ ਤੇ ਮੌਜੂਦ ਹੈ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਪੰਡਾਲ ਜੋ ਦਿਖ ਰਿਹਾ ਹੈ, ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਹਨ ਤੇ ਰੈਲੀ ਦੀ ਤਿਆਰੀਆਂ ਜਿਹੜੀਆਂ ਹਨ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਪ੍ਰਸ਼ਾਸਨਿਕ ਅਮਲਾ, ਪੁਲਿਸ ਫੋਰਸ ਇੱਥੇ ਤੈਨਾਤ ਹੈ। ਤਾਂ ਇਸ ਥਾਂ ਦੇ ਉੱਤੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਹਨ ਉਹ ਰੈਲੀ ਕਰਨਗੇ। ਤਾਂ ਪੰਜਾਬ ਦੇ ਵਿੱਚ ਭਾਜਪਾ ਸਣੇ ਕਾਂਗਰਸ ਦੇ ਵੱਡੇ ਲੀਡਰ, ਚਾਹੇ ਰਾਹੁਲ ਗਾਂਧੀ ਹੋਣ, ਉਹ ਵੀ ਆ ਰਹੇ ਹਨ ਪੰਜਾਬ ਦੇ ਵਿੱਚ। ਤਾਂ ਤਮਾਮ ਵੱਡੇ ਲੀਡਰ ਜਿਹੜੇ ਹਨ ਉਹ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਪਣੀਆਂ ਆਪਣੀਆਂ ਪਾਰਟੀਆਂ ਦੇ ਲਈ ਆ ਰਹੇ ਹਨ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡਾ ਪੰਡਾਲ ਜਿਹੜਾ ਹੈਗਾ ਉਹ ਜਿਹੜਾ ਹੈਗਾ ਤਿਆਰ ਕੀਤਾ ਜਾ ਰਿਹਾ। ਤਾਂ ਸੁਰੱਖਿਆ ਦੇ ਪ੍ਰਬੰਧ ਜਿਹੜੇ ਹਨ ਉਹ ਬੜੀ ਬਰੀਕੀ ਦੇ ਨਾਲ ਜਿਹੜਾ ਹੈਗਾ ਚੈਕਿੰਗ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਵੱਡੇ ਆਲਾ ਅਧਿਕਾਰੀ, ਪੁਲਿਸ ਅਧਿਕਾਰੀ ਜਿਹੜੇ ਹਨ ਇੱਥੇ ਮੌਕੇ ਤੇ ਮੌਜੂਦ ਹਨ ਤੇ ਖੇਤਾਂ ਦੇ ਵਿੱਚੋਂ ਦੀ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ, ਗੱਡੀਆਂ ਦੇ ਖੜੇ ਹੋਣ ਦੇ ਲਈ ਪਾਰਕਿੰਗ ਦੀ ਵਿਵਸਥਾ ਜਿਹੜੀ ਹੈਗੀ ਆ ਫਿਲਹਾਲ ਇੱਥੇ ਉਹ ਬਣਾਈ ਜਾ ਰਹੀ ਹੈ। ਤਾਂ ਹਾਈਵੇ ਦੇ ਨਾਲ ਹੀ ਇਹ ਪੰਡਾਲ ਜਿਹੜਾ ਹੈਗਾ ਉਹ ਤਿਆਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ jagbani ਦੇ ਰੈਜ਼ੀਡੈਂਟ ਐਡੀਟਰ ਵੀ ਮੌਜੂਦ ਨੇ। ਚਰਚਾ ਕਰਾਂਗੇ ਕਿ ਮਾਝੇ ਦੀ ਧਰਤੀ ਦੇ ਉੱਪਰ ਜਿਹੜਾ ਹੈਗਾ ਉਹ ਕਿਸ ਤਰੀਕੇ ਦਾ ਸਿਨੈਰੀਓ ਬਣ ਰਿਹਾ ਹੈਗਾ। ਜਿਸ ਤਰੀਕੇ ਨਾਲ ਸਰ ਪਹਿਲਾਂ ਆਪਾਂ ਚਰਚਾ ਕਰਦੇ ਰਹੇ ਕਿ ਪੰਜਾਬ ਦੇ ਵਿੱਚ ਵੱਡੀ ਫੋਰਸ ਦੇ ਨਾਲ ਜਿਹੜਾ ਹੈਗਾ ਜਿੰਨੀ ਵੀ ਲੀਡਰਸ਼ਿਪ ਹੈ, ਚਾਹੇ ਨਰਿੰਦਰ ਮੋਦੀ ਹੋਣ, ਰਾਹੁਲ ਗਾਂਧੀ ਹੋਣ, ਸਚਿਨ ਪਾਇਲਟ ਆਲਰੇਡੀ ਆ ਚੁੱਕੇ ਹਨ, ਕੱਲ੍ਹ ਅੰਮ੍ਰਿਤਸਰ ਦੇ ਵਿੱਚ ਸੀਗੇ ਉਹ, ਤੇ ਤਮਾਮ ਲੀਡਰਸ਼ਿਪ ਹੁਣ ਪੰਜਾਬ ਦੇ ਵਿੱਚ ਡੇਰਾ ਜਮਾਏਗੀ। ਤਾਂ ਕਿਵੇਂ ਦੇਖਦੇ ਹੋ, ਕੀ ਸਿਨੈਰੀਓ ਬਣ ਰਿਹਾ ਹੈਗਾ?
ਦੇਖੋ, ਆਪਾਂ ਪਹਿਲਾਂ ਵੀ ਚਰਚਾਵਾਂ ਦੇ ਵਿੱਚ ਇਹ ਜ਼ਿਕਰ ਕੀਤਾ ਸੀ ਕਿ ਜਿੰਨੇ ਵੀ ਵੱਡੇ ਲੀਡਰ ਨੇ ਬੀਜੇਪੀ ਦੇ, ਕਿਉਂਕਿ ਆਖਰੀ ਗੇੜ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ 1 ਜੂਨ ਨੂੰ, ਜਿਹਦੇ ਵਿੱਚ ਪੰਜਾਬ ਦੀਆਂ 13 ਸੀਟਾਂ ਤੇ ਵੀ ਮਤਦਾਨ ਹੋਵੇਗਾ, ਵੋਟਾਂ ਪੈਣਗੀਆਂ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਪਿੱਛੇ ਗੁਰਦਾਸਪੁਰ ਦੇ ਵਿੱਚ ਜਿਹੜੇ ਗੁਰਦਾਸਪੁਰ ਤੋਂ ਭਾਜਪਾ ਦੇ ਕੈਂਡੀਡੇਟ ਨੇ ਠਾਕੁਰ ਦਿਨੇਸ਼ ਸਿੰਘ ਬੱਬੂ, ਉਹਨਾਂ ਦੀ ਚੋਣ ਰੈਲੀ ਨੂੰ ਸੰਬੋਧਨ ਕਰਨਗੇ, ਹੁਲਾਰਾ ਦੇਣਗੇ। ਇਸ ਤੋਂ ਬਿਨਾਂ ਹੁਸ਼ਿਆਰਪੁਰ ਔਰ ਜਲੰਧਰ ਦੇ ਵਿੱਚ ਵੀ ਉਹਨਾਂ ਦੇ ਪ੍ਰੋਗਰਾਮ ਕਰਨ ਦੀ ਸੰਭਾਵਨਾ ਹੈ। ਲੁਧਿਆਣੇ ਵੀ ਉਹਨਾਂ ਦੇ ਜਾਣ ਦੀ ਚਰਚਾ ਹੈਗੀ ਹੈ ਤੇ ਲੁਧਿਆਣੇ ਵੀ ਉਹਨਾਂ ਨੇ ਰਵਨੀਤ ਬਿੱਟੂ ਦੀਆਂ ਜਿਹੜੀਆਂ ਨੁੱਕੜ ਮੀਟਿੰਗਾਂ ਜਾਂ ਰੈਲੀ ਨੂੰ ਸੰਬੋਧਨ ਕਰਨਾ ਹੈ। ਤੇ ਗੁਰਦਾਸਪੁਰ ਦੇ ਵਿੱਚ ਹੀ ਉਸ ਤੋਂ ਇੱਕ ਦਿਨ ਬਾਅਦ 25 ਨੂੰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੀ ਚੁਣਾਵੀ ਰੈਲੀ ਦੇ ਲਈ ਰਾਹੁਲ ਗਾਂਧੀ ਦੇ ਆਉਣ ਦੀ ਜਿਹੜੀ ਚਰਚਾ ਹੈ। ਤੇ ਇਸ ਤਰ੍ਹਾਂ ਪੂਰੀ ਤਰ੍ਹਾਂ ਹੁਣ ਜਿਹੜੀ ਚੁਣਾਵੀ ਬਸਾਤ ਹੈ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਉਹ ਵਿਛ ਚੁੱਕੀ ਹੈ ਤੇ ਆਖਰੀ ਗੇੜ 'ਚ ਇਹ ਜਿਹੜੀ ਚੋਣ ਹੈਗੀ ਹੈ ਲੋਕ ਸਭਾ ਦੀ ਪਹੁੰਚ ਗਈ ਹੈ। ਤੇ ਜੇ ਆਪਾਂ ਗੱਲ ਕਰੀਏ ਗਰਮੀ ਆ ਜਿਹੜੀ, ਜਿਸ ਤਰ੍ਹਾਂ ਪਾਰਾ ਲਗਾਤਾਰ ਵੱਧ ਰਿਹਾ, ਉਸ ਤਰ੍ਹਾਂ ਹੀ ਪੰਜਾਬ ਦਾ ਚੁਣਾਵੀ ਮਾਹੌਲ ਹੈ ਉਸ ਦੇ ਵਿੱਚ ਸਰਗਰਮੀਆਂ ਦੇ ਵਿੱਚ ਵੀ ਵਾਧਾ ਹੋ ਰਿਹਾ ਔਰ ਸਾਰੀਆਂ ਪਾਰਟੀਆਂ ਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ ਹੈ 13 ਲੋਕ ਸਭਾ ਸੀਟਾਂ ਨੂੰ ਜਿੱਤਣ ਦੇ ਲਈ, ਕਿਉਂਕਿ ਜੋ ਤਾਜ਼ਾ ਹਾਲਾਤ ਨੇ ਦੇਸ਼ ਦੇ, ਇੰਡੀਆ ਅਲਾਇੰਸ ਜਿੱਥੇ ਦਾਅਵਾ ਕਰ ਰਿਹਾ ਹੈ ਕਿ ਅਸੀਂ ਸੱਤਾ ਚਾਹਾਂਗੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਜੋ ਐਨਡੀਏ ਗਠਬੰਧਨ ਹੈ, ਐਨਡੀਏ, ਉਹਨਾਂ ਦਾ ਵੀ ਦਾਅਵਾ ਹੈ ਕਿ ਅਸੀਂ ਲਗਾਤਾਰ ਤੀਸਰੀ ਵਾਰ ਸਰਕਾਰ ਬਣਾਵਾਂਗੇ। ਤੋ ਇਹ ਕਰੋ ਜਾਂ ਮਰੋ ਦੀ ਸਥਿਤੀ ਹੈ। ਖਾਸ ਤੌਰ ਤੇ ਜੇ ਮੈਂ ਗੱਲ ਕਰਾਂ, ਪ੍ਰਧਾਨ ਮੰਤਰੀ ਹੈਟ੍ਰਿਕ ਲਗਾਉਣਾ ਚਾਹੁੰਦੇ ਨੇ ਔਰ ਇੰਡੀਆ ਗਠਬੰਧਨ ਜਿਹੜਾ ਅੱਡੋ ਪਾਟ ਹੋਇਆ ਪਿਆ ਹੈ, ਲੱਗ ਰਿਹਾ ਹੈ ਕੁਛ ਇਸ਼ੂਜ਼ ਦੇ ਉੱਪਰ ਹੁਣ ਉਹ ਇਕੱਠੇ ਨੇ, ਇਕੱਠੇ ਹੋ ਰਹੇ ਨੇ ਤੇ ਉਹਨਾਂ ਨੂੰ ਪੂਰੀ ਆਸ ਹੈ ਵੀ ਜਿਹੜੇ ਦੇਸ਼ ਦੇ ਲੋਕ ਨੇ, ਵੱਖ-ਵੱਖ ਲੋਕ ਨੇ ਜਿਹੜੇ ਦੇਸ਼ ਦੇ, ਉਹ ਸਾਨੂੰ ਉਹਨਾਂ ਨੂੰ ਮਤਲਬ ਸਮਰਥਨ ਦੇਣਗੇ ਤੇ ਉਹਨਾਂ ਦੀ ਸਰਕਾਰ ਬਣਾਏਗੀ। ਤਾਂ ਕੁੱਲ ਮਿਲਾ ਕੇ ਜਿੱਦਾਂ ਆਪਾਂ ਜ਼ਿਕਰ ਕੀਤਾ, ਕੱਲ੍ਹ ਅੰਮ੍ਰਿਤਸਰ ਦੇ ਵਿੱਚ ਸਚਿਨ ਪਾਇਲਟ ਸੀ, ਉਹਨਾਂ ਨੇ ਗੁਰਜੀਤ ਔਜਲਾ ਦੀ ਜਿਹੜੀ ਚੁਣਾਵੀ ਰੈਲੀ ਨੂੰ ਸੰਬੋਧਨ ਕੀਤਾ। ਆਉਣ ਵਾਲੇ ਸਮੇਂ 'ਚ ਫਿਲਹਾਲ ਪਿੱਛੇ ਜੇ ਕੇਜਰੀਵਾਲ ਜਿਹੜੇ ਅਰਵਿੰਦ ਕੇਜਰੀਵਾਲ ਸੁਪਰੀਮੋ ਨੇ ਆਪ ਦੇ, ਉਹ ਆ ਕੇ ਗਏ ਨੇ। ਇਸੇ ਪ੍ਰਕਾਰ ਆਉਣ ਵਾਲੇ ਸਮੇਂ 'ਚ ਬਸਪਾ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਭੈਣ ਮਾਇਆਵਤੀ, ਉਹ ਵੀ ਉਹਨਾਂ ਦੇ ਵੀ ਆਉਣ ਦੀ ਸੰਭਾਵਨਾ ਹੈਗੀ ਆ। ਤੇ ਇਸ ਤੋਂ ਬਿਨਾਂ ਭਾਜਪਾ ਦੇ ਹੋਰ ਬਹੁਤ ਸਾਰੇ ਲੀਡਰ, ਪਿਛਲੇ ਦਿਨਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਸੀਐਮ ਨੇ ਉੱਤਰ ਪ੍ਰਦੇਸ਼ ਦੇ ਯੋਗੀ ਆਦਿੱਤਿਆਨਾਥ, ਉਹਨਾਂ ਨੇ ਵੀ ਜਿਹੜਾ ਚੁਣਾਵੀ ਰੈਲੀ ਨੂੰ ਸੰਬੋਧਨ ਕੀਤਾ। ਤਾਂ ਇਸ ਲਈ ਆਉਣ ਵਾਲੇ ਕੁਝ ਦਿਨ ਨੇ ਜਿਹੜੇ ਬੜੇ ਮਹੱਤਵਪੂਰਨ ਨੇ ਪੰਜਾਬ ਦੇ ਲਈ ਔਰ ਇਹਨਾਂ ਸਪੈਸ਼ਲੀ ਕੈਂਡੀਡੇਟਸ ਲਈ, ਪਾਰਟੀਆਂ ਲਈ, ਔਰ ਪੂਰਾ ਉਹ ਜ਼ੋਰ ਲਗਾ ਰਹੇ ਨੇ ਇੱਕ ਇੱਕ ਸੀਟ ਦੇ ਉੱਪਰ। ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਕਮਜ਼ੋਰ ਸੀਟਾਂ ਹੈਗੀਆਂ, ਉੱਥੇ ਉਹ ਜਾ ਰਹੇ ਨੇ ਵੱਡੇ ਲੀਡਰ, ਔਰ ਜਿੱਥੇ ਉਹਨਾਂ ਨੂੰ ਲੱਗਦਾ ਕਿ ਅਸੀਂ ਇਹ ਜਿਹੜੀਆਂ ਜਿੱਤ ਵਾਲੀ ਸੰਭਾਵਨਾ ਵਾਲੀਆਂ ਸੀਟਾਂ ਨੇ, ਉੱਥੇ ਵੀ ਉਹ ਜ਼ੋਰ ਲਗਾ ਕੇ ਪਹੁੰਚ ਰਹੇ ਨੇ।
ਜੀ, ਗੁਰਦਾਸਪੁਰ ਦੇ ਆਪਾਂ ਗਰਾਊਂਡ ਜ਼ੀਰੋ ਤੇ ਖੜੇ ਹੈਗੇ ਆ। ਸਨੀ ਦਿਓਲ ਜਿਹੜਾ ਹੈਗਾ ਇੱਥੋਂ ਦੀ ਪਹਿਲਾਂ ਬੀਜੇਪੀ ਵੱਲੋਂ ਸਾਂਸਦ ਬਣੇ, ਲੇਕਿਨ ਲੋਕਾਂ ਨੇ ਜਿਹੜਾ ਹੈਗਾ ਉਸ ਤੋਂ ਬਾਅਦ ਪੋਸਟਰ ਲਾਏ ਕਿ ਮਿਸਿੰਗ ਹੈ, ਇੱਥੇ ਆਏ ਨਹੀਂ। ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ ਨੂੰ ਤੇ ਹੁਣ ਬੀਜੇਪੀ ਲਈ ਕਿਸ ਤਰੀਕੇ ਦਾ ਜਿਹੜਾ ਸਿਨੈਰੀਓ ਜਿਹੜਾ ਹੈਗਾ ਉਹ ਬਣ ਰਿਹਾ ਹੈਗਾ, ਜਾਂ ਹੋਰ ਪਾਰਟੀਆਂ ਦੇ ਲਈ, ਜਿਵੇਂ ਆਪਾਂ ਗਰਾਊਂਡ ਤੇ ਵੀ ਜਾ ਰਹੇ ਹਾਂ, ਲੋਕਾਂ ਨਾਲ ਚਰਚਾ ਕਰ ਰਹੇ ਹੈਗੇ ਆ, ਤੁਹਾਨੂੰ ਲੱਗਦਾ ਕਿ ਨਰਿੰਦਰ ਮੋਦੀ ਉਹਨਾਂ ਦੇ ਆਉਣ ਦੇ ਨਾਲ ਜਿਹੜਾ ਹੈਗਾ ਬੀਜੇਪੀ ਉਹ ਜਾਨ ਫੂਕ ਪਾਏਗੀ? ਗੁਰਦਾਸਪੁਰ ਸੀਟ ਤੇ ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਹੋਈ ਹੈ, ਕਿਉਂਕਿ ਹੁਣ ਭਾਈਵਾਲ ਜਿਹੜੀ ਹੈਗੀ ਆ ਅਕਾਲੀ ਦਲ ਪਾਰਟੀ ਉਹ ਵੱਖ ਹੋ ਚੁੱਕੀ ਹੈ, ਅਲੱਗ-ਅਲੱਗ ਹੋ ਚੁੱਕੇ ਨੇ, ਵੱਖਰੇ ਵੱਖਰੇ ਚੋਣ ਲੜ ਰਹੇ ਨੇ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿੱਥੋਂ ਤੱਕ ਸਵਾਲ ਹੈ, ਉਹ ਕੰਸੰਟਰੇਟ ਕਰ ਰਹੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਤਿੰਨ ਸੀਟਾਂ ਦੇ ਉੱਪਰ ਮੁਕਾਬਲੇ 'ਚ ਹਾਂ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਲੁਧਿਆਣਾ ਹੈ।
ਤੇ ਉਹ ਉਹਨਾਂ ਦੇ ਜਿਹੜੀ ਬਹੁਤੀ ਕੰਸੰਟਰੇਸ਼ਨ ਇਹਨਾਂ ਉੱਪਰ ਹੈ। ਇਸੇ ਕਰਕੇ ਪ੍ਰਧਾਨ ਮੰਤਰੀ ਦੀ ਜਿਹੜੀ ਪਹਿਲੀ ਫੇਰੀ ਹੈ, ਉਹਦੀ ਜਿਹੜੀ ਪਹਿਲੀ ਵੱਡੀ ਮਹਾਰੈਲੀ ਹੈ, ਉਹ ਗੁਰਦਾਸਪੁਰ 'ਚ ਰੱਖੀ ਗਈ ਹੈ। ਇਸ ਲਈ ਵੀ ਮਹੱਤਵਪੂਰਨ ਹੈ ਬੀਜੇਪੀ ਲਈ ਗੁਰਦਾਸਪੁਰ, ਕਿਉਂਕਿ ਪਠਾਨਕੋਟ ਜਿਹੜਾ ਡਿਸਟ੍ਰਿਕਟ ਦੀਆਂ ਤਿੰਨੇ ਸੀਟਾਂ ਤੇ ਲਗਾਤਾਰ ਬੀਜੇਪੀ ਲੜਦੀ ਰਹੀ ਹੈ, ਵਿਧਾਨ ਸਭਾ ਦੀ ਚੋਣ ਦੀ ਆਪਾਂ ਗੱਲ ਕਰੀਏ ਤੇ ਉੱਥੇ ਉਹ ਅਗਰ ਮੈਂ ਗੱਲ ਕਰਾਂ ਕਿ ਪਠਾਨਕੋਟ ਜ਼ਿਲ੍ਹਾ ਇੱਕ ਐਸਾ ਜ਼ਿਲ੍ਹਾ ਹੈ ਜਿਹਨੂੰ ਜੇ ਬੀਜੇਪੀ ਦੀ ਰਾਜਧਾਨੀ ਕਿਹਾ ਜਾਵੇ ਤਾਂ ਕੁਝ ਗਲਤ ਨਹੀਂ ਹੋਏਗਾ। ਇੱਥੇ ਦੀ ਹੀ ਜਿਹੜੀ ਚੌਥੀ ਸੀਟ ਹੈ ਗੁਰਦਾਸਪੁਰ ਦੇ ਦੀਨਾਨਗਰ ਦੀ, ਉੱਥੋਂ ਵੀ ਬੀਜੇਪੀ ਦੇ ਖਾਤੇ 'ਚ ਸੀ ਜਦੋਂ ਅਲਾਇੰਸ ਸੀ ਬੀਜੇਪੀ ਔਰ ਅਕਾਲੀ ਦਲ ਦਾ। ਇਸੇ ਪ੍ਰਕਾਰ ਬਟਾਲਾ ਤੋਂ ਵੀ ਪਹਿਲਾਂ ਬੀਜੇਪੀ ਲੜਦੀ ਰਹੀ ਹੈ, ਜਿਹੜੇ ਸਾਹਨੀ ਸਾਹਿਬ ਹੁੰਦੇ ਸੀ ਉਹਨਾਂ ਦੇ ਵਿਧਾਇਕ ਉਹ ਲੜਦੇ ਰਹੇ, ਹਾਲਾਂਕਿ ਬਾਅਦ ਦੇ ਵਿੱਚ ਉੱਥੋਂ ਉਹ ਅਕਾਲੀ ਦਲ ਚਲੀ ਗਈ। ਗੁਰਦਾਸਪੁਰ ਦੇ ਵਿੱਚ ਵੀ ਬੀਜੇਪੀ ਨੂੰ ਇਹ ਲੱਗਦਾ ਕਿ ਕੁਛ ਨਾ ਕੁਛ ਜਿਹੜੇ ਸ਼ਹਿਰੀ ਵੋਟਰ ਹੈ ਉਹਨਾਂ ਦੇ ਹੱਕ 'ਚ ਭੁਗਤ ਸਕਦੇ ਨੇ ਤੇ ਰਾਮ ਮੰਦਿਰ ਦਾ ਮੁੱਦਾ ਭੁਨਾਉਣ ਦੇ ਲਈ ਪੀਐਮ ਮੋਦੀ ਨੂੰ ਇਸੇ ਲਈ ਲਿਆਂਦਾ ਜਾ ਰਿਹਾ ਹੈ ਔਰ ਤਾਂ ਕਿ ਔਰ ਡਿਫੈਂਸ ਨੂੰ ਲੈ ਕੇ, ਕੋਈ ਡਿਫੈਂਸ ਨੂੰ ਲੈ ਕੇ ਬੀਜੇਪੀ।